ਸਰਕਾਰ ਤਾਂ ਜਿਹਦੇ ਕੋਲ ਜ਼ਮੀਨ ਆ, ਉਹਨੂੰ ਲੁੱਟਣੇ ਨੂੰ ਫਿਰਦੀ ਆ। ਬੇਜ਼ਮੀਨੇ ਬਾਰੇ ਕਿਉਂ ਸੋਚੂਗੀ? ਸਰਕਾਰ ਤਾਂ ਮੇਰਾ ਖਿਆਲ ਫਿਰ ਇਹ ਕਹੂੰਗੀ ਕਿ ਜਿਹੜੀ ਅਸੀਂ ਕਲੋਨੀ ਬਣਾਉਣੀ ਆ, ਉਹਦੇ ਵਿੱਚ ਪਾਰਕ ਬਣੂਗਾ, ਉਹਦੇ ਵਿੱਚ ਫਿਰ ਮੁੱਖ ਮੰਤਰੀ ਦੀ ਵੀ ਉਹ ਜਿਹੜੀ ਯੋਗਸ਼ਾਲਾ ਬਣੂਗੀ। ਜਿਹੜੇ ਬੰਦੇ ਵਿਚਾਰੇ ਇਹਨਾਂ ਜ਼ਿਮੀਂਦਾਰਾਂ ਨਾਲ ਕੰਮ ਕਰਦੇ ਆ, ਕੋਈ ਕਿਸੇ ਦੀਆਂ ਮਿਰਚਾਂ ਤੋੜਦਾ ਹੈ, ਕੋਈ ਕਿਸੇ ਦੀਆਂ ਮੂਲੀਆਂ ਪਟਾਉਂਦਾ ਜਾ ਕੇ, ਉਹ ਸਾਰੇ ਫਿਰ ਯੋਗਸ਼ਾਲਾ ਵਿੱਚ ਉਹ ਪੁੱਠੇ ਸਿੱਧੇ ਹੋਈ ਜੇ ਕਰੂੰਗੇ, ਆਪਣੇ ਘਰ ਨੂੰ ਆ ਜੇ ਕਰੂੰਗੇ, ਇਹਨਾਂ ਦੀ ਮਕਾਨ ਦੇ ਕਰੂੰਗੇ ਉੱਥੇ ਬੈਠ ਕੇ ਵੀ ਸਾਡਾ ਸਭ ਕੁਝ ਖੋਹ ਲਿਆ।
ਇੱਥੇ ਸੈਣੀ ਬਰਾਦਰੀ ਜ਼ਿਆਦਾ ਹੈ।
ਸੈਣੀ ਬਰਾਦਰੀ।
ਸੈਣੀ ਬਰਾਦਰੀ ਕੋਲ ਜ਼ਮੀਨ ਵੀ ਘੱਟ ਹੈ।
ਹਾਂ।
ਉਹ ਬੰਦੇ ਘੱਟ ਜ਼ਮੀਨਾਂ ਦੇ ਵਿੱਚ ਸਾਲ ਦੇ ਵਿੱਚ 6-6, 7-7 ਫਸਲਾਂ ਕੱਢ ਕੇ ਉਸ ਤੋਂ ਬਾਅਦ ਆਪਣਾ ਗੁਜ਼ਾਰਾ ਕਰਦੇ ਨੇ। ਉਹਨਾਂ ਦਾ ਕੀ ਹੱਲ ਹੈ?
ਦੇਖ, ਉਹ ਬੰਦੇ ਇੱਥੇ ਸਾਰੇ ਕਿਆ ਕਰਦੇ ਆ, ਪੂਰੇ ਦਾ ਪੂਰਾ ਪਰਿਵਾਰ, ਜੇ ਪੰਜ ਜੀ ਆ ਨਾ ਪਰਿਵਾਰ ਦੇ, ਪੰਜੇ ਕੰਮ ਕਰਦੇ ਆ। ਜਿਹਦੀ 200 ਉਰੇ ਜਗ੍ਹਾ ਹੈਗੀ ਹੈ, 1 ਵਿੱਘਾ, ਹਾਂ, ਉਹਨੂੰ 1000 ਗਜ ਦੀ ਬਜਾਏ 200 ਗਜ ਦਾ ਪਲਾਟ ਮਿਲਿਆ। ਕਈਆਂ ਕੋਲ ਤਾਂ ਇੰਨੀ ਘੱਟ ਜਗ੍ਹਾ ਵੀ ਹੋਊਗੀ ਤੇਜੀ ਜੀ, ਵੀ ਉਹਨੂੰ ਉਸ ਕਲੋਨੀ ਵਿੱਚ ਇੱਕ ਕੰਧ ਬਣਾਉਣ ਦੀ ਜਗ੍ਹਾ ਮਿਲੂਗੀ। ਬਸ ਫਿਰ ਉਹ ਆ ਵੀ ਉਹ ਕੰਧ ਪਰ ਚੜ੍ਹ ਕੇ ਛਾਲ ਮਾਰ ਕੇ ਮਰ ਜਵੇ, ਆਤਮ ਹੱਤਿਆ ਕਰਕੇ। ਫਿਰ ਇਹ ਸਰਕਾਰ ਕੁਝ ਪੈਸੇ ਦੇ ਦੂੰਗੀ ਜੀ ਭੋਗ ਤੇ ਆ ਕੇ, ਨਾਲ ਉਸ ਕੰਧ ਪਰ ਨਾਂ ਲਿਖ ਦੂੰਗੇ ਵੀ ਸਮਾਰਟ ਸਿਟੀ ਬਣਾਉਣੇ ਵਿੱਚ ਇਹ ਬੰਦੇ ਨੇ ਕੁਰਬਾਨੀ ਦਿੱਤੀ ਆ, ਸ਼ਹੀਦੀ ਦਿੱਤੀ ਆ।
ਸ਼ਹੀਦੀ ਦਿੱਤੀ। ਜਿਹੜੇ ਪਿੰਡਾਂ ਦੀ ਜ਼ਮੀਨ ਐਕਵਾਇਰ ਹੋ ਰਹੀ ਲੈਂਡ ਪੂਲਿੰਗ ਮੁਤਾਬਕ, ਉਹਨਾਂ ਪਿੰਡਾਂ ਦੇ ਵਿੱਚ ਕਿਸਾਨਾਂ ਦੀ ਤਾਂ ਮੰਨ ਸਕਦੇ ਆ ਕਿ ਚਲੋ 5 ਏਕੜ, 2 ਏਕੜ, ਕਿਸੇ ਦੇ 1 ਏਕੜ ਜ਼ਮੀਨ ਲੈਂਡ ਪੂਲਿੰਗ ਵਿੱਚ ਆ ਗਈ, ਉਹਨਾਂ ਨੂੰ ਪਲਾਟ ਮਿਲ ਗਏ, ਫਲੈਟ ਮਿਲ ਗਏ, ਸਭ ਕੁਝ ਹੋ ਗਿਆ। ਪਰ ਉਹਨਾਂ ਪਿੰਡਾਂ ਦੇ ਵਿੱਚ ਜਿਹੜੇ ਬੰਦੇ ਗਰੀਬ ਰਹਿੰਦੇ ਨੇ, ਵੱਖ-ਵੱਖ ਬਰਾਦਰੀਆਂ, ਜੇ ਆਪਾਂ ਕਹੀਏ ਕਿ ਲੋਹਾਰ, ਤਰਖਾਣ, ਬਾਲਮੀਕੀ ਭਾਈਚਾਰਾ, ਰਵਿਦਾਸੀਆ ਭਾਈਚਾਰਾ, ਸਾਰੇ ਹੀ ਨੇ, ਦਿਹਾੜੀਦਾਰ ਬੰਦਾ ਹੈ।
ਕੋਈ ਨਾਲ ਦਿਹਾੜੀ ਕਰਨੇ ਵਾਲਾ।
ਹਾਂ। ਤਾਂ ਉਹਨਾਂ ਨੂੰ ਕੀ ਦੇ ਰਹੀ ਹੈ ਸਰਕਾਰ? ਕੀ ਸਕੀਮ ਹੈ? ਤੁਹਾਡੇ ਕੋਲ ਤਾਂ ਪੂਰੀ ਜਾਣਕਾਰੀ ਹੈ।
ਦੇਖੋ, ਸਰਕਾਰ ਤਾਂ ਜਿਹਦੇ ਕੋਲ ਜ਼ਮੀਨ ਆ, ਉਹਨੂੰ ਲੁੱਟਣੇ ਨੂੰ ਫਿਰਦੀ ਆ। ਬੇਜ਼ਮੀਨੇ ਬਾਰੇ ਕਿਉਂ ਸੋਚੂਗੀ? ਸਰਕਾਰ ਤਾਂ ਮੇਰਾ ਖਿਆਲ ਫਿਰ ਇਹ ਕਹੂੰਗੀ ਕਿ ਜਿਹੜੀ ਅਸੀਂ ਕਲੋਨੀ ਬਣਾਉਣੀ ਆ, ਉਹਦੇ ਵਿੱਚ ਪਾਰਕ ਬਣੂਗਾ, ਉਹਦੇ ਵਿੱਚ ਫਿਰ ਮੁੱਖ ਮੰਤਰੀ ਦੀ ਵੀ ਉਹ ਜਿਹੜੀ ਯੋਗਸ਼ਾਲਾ ਬਣੂਗੀ।
ਉੱਥੇ ਯੋਗਾ ਕਰਨ ਵਾਸਤੇ।
ਯੋਗਾ। ਉਹ ਫਿਰ ਜਿਹੜੇ ਬੰਦੇ ਵਿਚਾਰੇ ਇਹਨਾਂ ਜ਼ਿਮੀਂਦਾਰਾਂ ਨਾਲ ਕੰਮ ਕਰਦੇ ਆ, ਕੋਈ ਕਿਸੇ ਦੀਆਂ ਮਿਰਚਾਂ ਤੋੜਦਾ ਹੈ, ਕੋਈ ਕਿਸੇ ਦੀਆਂ ਮੂਲੀਆਂ ਪਟਾਉਂਦਾ ਜਾ ਕੇ, ਉਹ ਸਾਰੇ ਫਿਰ ਯੋਗਸ਼ਾਲਾ ਵਿੱਚ ਉਹ ਪੁੱਠੇ ਸਿੱਧੇ ਹੋਈ ਜੇ ਕਰੂੰਗੇ, ਸ਼ਾਮ ਨੂੰ ਆਪਣੇ ਘਰ ਨੂੰ ਆ ਜੇ ਕਰੂੰਗੇ, ਇਹਨਾਂ ਦੀ ਮਕਾਨ ਦੇ ਕਰੂੰਗੇ ਉੱਥੇ ਬੈਠ ਕੇ ਵੀ ਸਾਡਾ ਸਭ ਕੁਝ ਖੋਹ ਲਿਆ। ਤੇ ਹਰਤੇਜ ਜੀ, ਗੱਲ ਸੁਣੋ ਕਿ ਲੁਧਿਆਣੇ ਵਰਗੇ ਸ਼ਹਿਰਾਂ 'ਚ 25 ਕਿੱਲੇ, 20 ਕਿੱਲੇ, 30 ਕਿੱਲੇ ਦਾ ਕੋਈ ਮਾਲਕ ਹੋ ਸਕਦਾ ਹੈ। ਲੇਕਿਨ ਮੈਂ ਆਪਣੇ ਇੱਥੇ ਦਾ ਹੀ ਵਾਕਫ ਆ, ਮੈਂ ਨਹੀਂ ਜ਼ਿਆਦਾ ਦੂਰ ਜਾਂਦਾ, ਮੇਰਾ ਦਾਇਰਾ ਨਹੀਂ ਹੈਗਾ, ਨਾ ਮੈਂ ਬਹੁਤਾ ਪੜ੍ਹਿਆ ਲਿਖਿਆ।
ਹਾਂ, ਮੈਂ ਇੱਥੇ ਇਹੀ ਤੁਹਾਡਾ ਸਵਾਲ ਜਿਹੜਾ ਮੈਂ ਨਾਲੇ ਰਿਪੀਟ ਕਰਦਾ, ਆਪਾਂ ਸੌਖਾ ਰਹੇਗਾ।
ਹਾਂਜੀ।
ਇੱਥੇ ਸੈਣੀ ਬਰਾਦਰੀ ਜ਼ਿਆਦਾ ਹੈ।
ਸੈਣੀ ਬਰਾਦਰੀ।
ਸੈਣੀ ਬਰਾਦਰੀ ਕੋਲ ਜ਼ਮੀਨ ਵੀ ਘੱਟ ਹੈ।
ਹਾਂ।
ਉਹ ਬੰਦੇ ਘੱਟ ਜ਼ਮੀਨਾਂ ਦੇ ਵਿੱਚ ਸਾਲ ਦੇ ਵਿੱਚ 6-6, 7-7 ਫਸਲਾਂ ਕੱਢ ਕੇ ਉਸ ਤੋਂ ਬਾਅਦ ਆਪਣਾ ਗੁਜ਼ਾਰਾ ਕਰਦੇ ਨੇ। ਉਹਨਾਂ ਦਾ ਕੀ ਹੱਲ ਹੈ ਫਿਰ?
ਦੇਖੋ, ਇੱਥੇ ਜਿਹੜੀ ਇਹ 10 ਪਿੰਡਾਂ ਦੀ ਜ਼ਮੀਨ ਆਈ ਆ, 640 ਕਿੱਲਾ ਜਾਂ 50 ਕਿੱਲਾ ਹੈ, ਉਹ ਉਹਦੇ ਵਿੱਚ ਜੇ 640 ਵੀ ਹੋਈ ਤਾਂ ਉਹਦੇ ਵਿੱਚ 1200 ਹਿੱਸੇਦਾਰ ਹੋਊਗਾ। ਫਰਦਾਂ ਕਢਾ ਕੇ ਦੇਖ ਲਿਓ। ਕਿਸੇ ਦਾ ਅੱਧਾ ਕਿੱਲਾ ਹੈ, ਕਿਸੇ ਕੋਲ 1 ਵਿੱਘਾ ਹੈ, ਕਿਸੇ ਕੋਲ 2 ਵਿੱਘੇ ਵਿੱਚ ਪੰਜ ਭਾਈ ਆ। ਉਹ ਬੰਦੇ ਇੱਥੇ ਸਾਰੇ ਕਿਆ ਕਰਦੇ ਆ? ਪੂਰੇ ਦਾ ਪੂਰਾ ਪਰਿਵਾਰ, ਜੇ ਪੰਜ ਜੀ ਆ ਨਾ ਪਰਿਵਾਰ ਦੇ, ਪੰਜੇ ਕੰਮ ਕਰਦੇ ਆ। ਇੱਕ ਤਾਂ ਉਹਨਾਂ ਨੇ ਦੋ ਡੰਗਰ ਰੱਖੇ ਹੋਏ ਆ, ਉਸ ਖੇਤ ਚੋਂ ਕੱਖ ਪੱਠਾ ਲਿਆਉਂਦੇ ਆ, ਘਰ ਦਾ ਦੁੱਧ ਵੀ ਉਹਨਾਂ ਦਾ ਹੋ ਜਾਂਦਾ ਹੈ। ਉਹਦੇ ਵਿੱਚੋਂ ਉਹ 4 ਕਿਲੋ ਦੁੱਧ, 5 ਕਿਲੋ, 2 ਕਿਲੋ ਗੁਆਂਢ ਵਿੱਚ ਵੇਚ ਕੇ ਉਹਨਾਂ ਨੂੰ ਚਾਰ ਪੈਸੇ ਖੜ੍ਹੇ ਹੁੰਦੇ ਆ। ਤੇ ਉਦੋਂ ਬਾਅਦ ਸਾਡੀਆਂ ਭੈਣਾਂ, ਮਾਤਾਵਾਂ, ਸਾਡੀਆਂ ਬੱਚੀਆਂ ਉਹ ਖੇਤਾਂ 'ਚ ਜਾਂਦੀਆਂ ਆਪ। ਇੱਥੇ ਇੱਕ ਇੱਕ ਖੇਤ 'ਚੋਂ ਦੋ ਦੋ ਫਸਲਾਂ ਬਰਾਬਰ ਆ। ਡੌਲ ਬਣੀ ਵੀ, ਵੱਟ ਕਹਿੰਦੇ ਜਿਹਨੂੰ, ਵੱਟ ਦੇ ਉੱਪਰ ਕੁਛ ਲਾਇਆ ਵਾ, ਜਿਹੜੀ ਪਾਣੀ ਦੇਣੇ ਨੂੰ ਖਾਲ ਆ, ਉਹਦੇ ਵਿੱਚ ਕੁਛ ਲਾਇਆ ਵਾ। ਇੱਕ ਫਸਲ ਮੁੱਕਦੀ, ਦੂਈ ਤਿਆਰ ਹੋ ਜਾਂਦੀ ਆ। ਔਰ ਦਿਨ ਵਿੱਚ ਉਹ ਸਾਰੇ ਬੰਦੇ ਖੇਤਾਂ 'ਚ ਕੰਮ ਕਰਦੇ ਆ। ਫਿਰ ਦੁਪਹਿਰੇ ਤੋਂ ਬਾਅਦ ਜਾ ਕੇ ਸਾਡੀਆਂ ਮਾਤਾਵਾਂ, ਸਾਡੀਆਂ ਬੱਚੀਆਂ ਉਹ ਫਸਲ ਤੋੜਦੀਆਂ, ਧੋਂਦੀਆਂ, ਉਹਦੀਆਂ ਗੁੱਟੀਆਂ ਬਣਾਉਂਦੀਆਂ ਧਨੀਏ ਦੀਆਂ, ਕਾਸੀ ਦੀਆਂ। ਆਦਮੀ ਘਰ ਦਾ ਹੈੱਡ ਮੰਡੀ ਵਿੱਚ ਜਾ ਕੇ ਵੇਚਦਾ ਹੈ। ਸ਼ਾਮ ਨੂੰ 1000, 2000, 500 ਜੋ ਮਾਲਕ ਉਹਨਾਂ ਨੂੰ ਮਿਹਨਤ ਦਾ ਮੁੱਲ ਦਿੰਦਾ ਹੈ, ਉਹ ਲੈ ਕੇ ਘਰ ਨੂੰ ਆਉਂਦੇ ਖੁਸ਼ੀ ਖੁਸ਼ੀ। ਦੇਖੋ, 2 ਵਿੱਘੇ ਪਰ ਵੀ ਪੰਜ ਜੀਆਂ ਦਾ ਪਰਿਵਾਰ ਮਿਹਨਤ ਵੀ ਕਰ ਰਿਹਾ ਹੈ, ਪਲ ਵੀ ਰਿਹਾ ਹੈ, ਉਹਦਾ ਧਿਆਨ ਵੀ ਨਹੀਂ ਖਿੰਡ ਰਿਹਾ ਇੱਧਰ ਉੱਧਰ। ਵਿਹਲਾ ਹੋਊਗਾ, ਕੋਈ ਲੜਾਈ ਕਰੂੰਗਾ, ਕੋਈ ਨਸ਼ੇ 'ਚ ਜਾਊਗਾ, ਉਹਨਾਂ ਨੂੰ ਪਤਾ ਹੀ ਨਹੀਂ। ਉਹ ਸਵੇਰੇ 4 ਵਜੇ ਉੱਠਦੇ, ਰਾਤ ਨੂੰ 10 ਵਜੇ ਸੌਂਦੇ ਆ। ਸਾਰਾ ਟੱਬਰ ਗੁਜ਼ਾਰਾ ਕਰ ਰਿਹਾ ਹੈ। ਮੈਂ ਭਗਵੰਤ ਮਾਨ ਨੂੰ ਬੇਨਤੀ ਕਰਦਾ ਹੈ ਕਿ ਤੂੰ ਕਦੇ ਕਹਿੰਦਾ ਹੁੰਦਾ ਸੀ ਵੀ ਸੁਖਬੀਰ ਬਾਦਲ ਨੂੰ ਕਿਸਾਨੀ ਦਾ ਕਿਆ ਦਰਦ ਆ, ਕਿਆ ਪਤਾ ਹੈ। ਇਹ ਤਾਂ ਸਾਨੂੰ ਪਤਾ ਹੈ ਵੀ ਜਦੋਂ ਨੱਕਾ ਨਾ ਮੁੜੇ, ਪਾਣੀ ਦਾ ਜ਼ੋਰ ਹੋਵੇ, ਵਿੱਚ ਪੈਰ ਲਾਈਦਾ ਹੈ, ਫਿਰ ਕਹੀ ਦੇ ਨਾਲ ਮਿੱਟੀ ਪਾ ਕੇ ਨੱਕਾ ਬੰਦ ਕਰਕੇ ਤਾਂ ਪਾਣੀ ਮੋੜੀਦਾ ਹੈ। ਮੈਨੂੰ ਪਤਾ ਹੈ ਵੀ ਜਦੋਂ ਪੱਖਾ ਪਾਣੀ ਨਹੀਂ ਚੱਕਦਾ, ਫਿਰ ਗੋਹਾ ਘੋਲ ਕੇ ਬਾਲਟੀ ਵਿੱਚ ਪਾ ਕੇ ਉਹ ਹਵਾ ਬੰਦ ਕਰਨੇ ਵਾਸਤੇ, ਜਦੋਂ ਹਵਾ ਲੈਂਦਾ ਪੱਖਾ, ਫਿਰ ਪਾਣੀ ਚੁਕਾਈਦਾ ਹੈ। ਇਹ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਕਿ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਅੱਜ ਸਾਰੇ ਕੰਮੀਆਂ ਦੇ ਵਿਹੜੇ ਚੋਂ ਸੂਰਜ ਤਾਂ ਗਾਇਬ ਕਰਨ ਦੀ ਗੱਲ ਕਰਦਾ ਹੀ ਆ, ਕੰਮੀਆਂ ਦੀਆਂ ਦੋਹੇ ਅੱਖਾਂ ਵੀ ਭੰਨ ਰਿਹਾ ਹੈ ਵੀ ਜੇ ਕਿਤੇ ਭੁਲੇਖੇ 'ਚ ਸੂਰਜ ਇਹਨਾਂ ਕੰਮੀਆਂ ਦੇ ਵਿਹੜੇ ਚੜ੍ਹ ਗਿਆ, ਇਹਨਾਂ ਨੂੰ ਦਿਖੇ ਨਾ। ਇਹ ਭਗਵੰਤ ਮਾਨ ਕਰ ਰਿਹਾ ਹੈ ਆਹ ਕੁਛ, ਜੋ ਇਹ ਲੈਂਡ ਪੂਲਿੰਗ ਦੇ ਨਾਂ ਤੇ ਲੱਖਾਂ ਚੁੱਲ੍ਹੇ ਖੜ੍ਹਾ ਰਿਹਾ ਹੈ। ਹੁਣ ਤੁਸੀਂ ਦੇਖੋ, ਜਿਹਦੀ 200 ਉਰੇ ਜਗ੍ਹਾ ਹੈਗੀ ਹੈ, 1 ਵਿੱਘਾ, ਹਾਂ, ਉਹਨੂੰ 1000 ਗਜ ਦੀ ਬਜਾਏ 200 ਗਜ ਦਾ ਪਲਾਟ ਮਿਲਿਆ। ਸ਼ੋਰੂਮ ਤਾਂ ਉਹਨੂੰ ਮਿਲਣਾ ਹੀ ਨਹੀਂ। ਸ਼ੋਰੂਮ ਕੋਈ ਐਂ ਥੋੜ੍ਹੀ ਹੁੰਦੇ ਆ ਬਈ 60 ਫੁੱਟ ਫਰੰਟ ਚਾਹੀਦਾ, 16 ਫੁੱਟ, 18 ਫੁੱਟ। ਜੇ ਤੁਹਾਡਾ 1 ਵਿੱਘਾ ਹੈ, ਤੁਹਾਨੂੰ 4 ਫੁੱਟ ਦਾ ਸ਼ੋਰੂਮ ਮਿਲੂਗਾ। 4 ਫੁੱਟ ਸ਼ੋਰੂਮ ਹੁੰਦਾ, 4 ਫੁੱਟ ਨੂੰ ਕੌਣ ਲਊਗਾ? ਕਈਆਂ ਕੋਲ ਤਾਂ ਇੰਨੀ ਘੱਟ ਜਗ੍ਹਾ ਵੀ ਹੋਊਗੀ ਤੇਜੀ ਜੀ, ਵੀ ਉਹਨੂੰ ਉਸ ਕਲੋਨੀ ਵਿੱਚ ਇੱਕ ਕੰਧ ਬਣਾਉਣੇ ਦੀ ਜਗ੍ਹਾ ਮਿਲੂਗੀ। ਬਸ ਫਿਰ ਉਹ ਆ ਵੀ ਉਹ ਕੰਧ ਪਰ ਚੜ੍ਹ ਕੇ ਛਾਲ ਮਾਰ ਕੇ ਮਰ ਜਾਵੇ, ਆਤਮ ਹੱਤਿਆ ਕਰਕੇ। ਫਿਰ ਇਹ ਸਰਕਾਰ ਕੁਛ ਪੈਸੇ ਦੇ ਦੂਗੀ ਉਹਦੀ ਭੋਗ ਤੇ ਆ ਕੇ, ਨਾਲ ਉਸ ਕੰਧ ਪਰ ਨਾਂ ਲਿਖ ਦੂੰਗੇ ਵੀ ਸਮਾਰਟ ਸਿਟੀ ਬਣਾਉਣੇ ਵਿੱਚ ਇਹ ਬੰਦੇ ਨੇ ਕੁਰਬਾਨੀ ਦਿੱਤੀ ਆ, ਸ਼ਹੀਦੀ ਦਿੱਤੀ ਆ।
ਸ਼ਹੀਦੀ ਦਿੱਤੀ।
ਉਹਦਾ ਸ਼ਹੀਦਾਂ 'ਚ ਨਾਂ ਪਾਉਂਗੇ, ਕਿਉਂਕਿ ਉਹਨੂੰ ਉਹ ਤੋਂ ਵੱਧ ਜਗ੍ਹਾ ਨਹੀਂ ਮਿਲਣੀ।
ਜਗ੍ਹਾ ਨਹੀਂ।
ਇੱਕ।